ਮਿੱਟੀ ਨਾਲ ਅੱਟਿਆ ਪਿਆ, ਥੱਲੇ ਜਾ ਕੇ ਵਿਚਾਲੇ ਤੇ ਥੋੜਾ ਜਿਹਾ ਹੀ ਰਹਿ ਰਿਹਾ। ਕਦੇ ਅੱਜ ਤੱਕ ਇਹਦੀ ਸਫਾਈ ਨਹੀਂ ਹੋਈ ਹੈਗੀ। ਜਿੰਨਾ ਪੈਸਾ ਆਂਦਾ ਸਭ ਪ੍ਰਸ਼ਾਸਨ ਜਾਂ ਮੁਲਾਜ਼ਮ ਰਲ ਮਿਲ ਕੇ ਖਾ ਜਾਂਦੇ ਆ।
ਜੀ ਪੈਸਾ ਬਹੁਤ ਆਇਆ ਹੈ। ਪੈਸਾ ਬਹੁਤ ਆਉਂਦਾ ਵੀ ਰਿਹਾ ਕਦੋਂ ਜਿੰਨ- ਕਦੋਂ ਦੇ ਬਣਦੇ ਆ ਰਹੇ ਨੇ, ਪਰ ਕਿਸੇ ਨੇ ਲਾਇਆ ਹੀ ਨਹੀਂ। ਜੇ ਲਾਇਆ ਹੁੰਦਾ ਤਾਂ ਅੱਜ ਇਹ ਸਟੀਲ ਦਾ ਬਣਿਆ ਹੁੰਦਾ। ਆਹ ਕੰਮ ਨਾ ਵੇਖਣ ਨੂੰ ਬਣ- ਹੁੰਦੇ ਅੱਜ ਜਿਹੜਾ ਆਹ ਨੁਕਸਾਨ ਹੋਣ ਦਿਆ। ਸਭ ਆਪਣੀਆਂ ਰੋਟੀਆਂ ਸੇਕਣ ਵਾਲੇ ਨੇ, ਕੋਈ ਕਿਸੇ ਦਾ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਟੀਵੀ, ਮੈਂ ਤੁਹਾਡਾ ਛੋਟਾ ਵੀਰ ਪ੍ਰੇਮ ਵਧਵਾ। ਗੱਲ ਇੱਥੇ ਆ ਬਣ ਕਰਨੀ ਆਏ ਆ ਕਿ ਵੀ ਘੱਗਰ ਤੇ ਜ਼ਿਮੀਦਾਰ ਭਰਾਵਾਂ ਦੇ ਫੋਨ ਆਏ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਵੀ ਤੁਸੀਂ ਸਾਡੀਆਂ ਆ ਜਿਹੜੀ ਆਵਾਜ਼ ਹੈ ਆਪਣੀ ਸਰਕਾਰ ਤੱਕ ਪਹੁੰਚਾਓ, ਜੋ ਕਿ ਵੀ ਸਾਡਾ ਇੱਥੇ ਨੇੜੇ ਤੇੜੇ ਦੇ ਜ਼ਿਮੀਦਾਰ ਭਰਾਵਾਂ ਨੇ ਦੱਸਿਆ ਕਿ ਵੀ ਇੱਥੇ ਕਿਸਾਨ ਯੂਨੀਅਨ ਦੇ ਆਗੂ ਵੀ ਖੜੇ ਨੇ, ਉਹਨਾਂ ਦਾ ਕਹਿਣਾ ਦੱਸਿਆ ਕਿ ਵੀ ਨੇੜੇ ਤੇੜੇ ਦੇ ਦਸ ਪੰਦਰਾਂ ਪਿੰਡਾਂ ਦੇ ਵਿੱਚ ਜਿਹੜੀ ਫਸਲ ਸੀ, ਫਸਲ ਖਤਮ ਹੋ ਗਈ ਹੈ। ਕਿ ਵੀ ਜਿਹੜਾ ਜਿਹੜਾ ਉਹਨਾਂ ਦਾ ਕਹਿਣ ਦਾ ਮਤਲਬ ਸੀ, ਜਿੱਥੇ ਜਿੱਥੇ ਜੀਰੀ ਤੱਕ ਇਹ ਪਾਣੀ ਲੱਗ ਗਿਆ ਤਾਂ ਉਹ ਪਾਣੀ ਹੁਣ ਉਹ ਜਿਹੜਾ ਲੱਗਿਆ ਗੰਦਾ ਪਾਣੀ ਤੇ ਘੱਗਰ ਦਾ ਪਾਣੀ ਤੇ ਇੱਕ ਨਾਲ ਇੱਕ ਨਦੀ ਜਿਹੀ ਆਂਦੀ ਪਈ ਹੈ, ਉਹ ਨਦੀ ਦਾ ਵੀ ਕਾਲਾ ਜ਼ਹਿਰੀਲਾ ਪਾਣੀ ਖੇਤਾਂ ਦੇ ਵਿੱਚ ਜਾ ਚੁੱਕਿਆ ਤੇ ਹੁਣ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇਹ ਨੁਕਸਾਨ ਤੋਂ ਬਾਅਦ ਜ਼ਿਮੀਂਦਾਰ ਭਰਾਵਾਂ ਦਾ ਤੇ ਕਿਸਾਨ ਭਰਾਵਾਂ ਦਾ ਕਹਿਣਾ ਇਹੀ ਹੈ ਕਿ ਵੀ ਹਰੇਕ ਲੀਡਰ ਨੇ, ਵਿਧਾਨ ਸਭਾ ਦੇ ਲੀਡਰ ਜਿੰਨੇ ਵੀ ਪਹੁੰਚੇ ਨੇ ਅੱਜ ਤੋਂ ਪਹਿਲਾਂ, ਜਿੰਨੇ ਵੀ ਆਏ ਨੇ, ਐਮਐਲਏ ਸਾਹਿਬ ਨੇ ਵੀ ਬੜਾ ਕੁਝ ਦਿੱਤਾ ਹੈ ਤੇ ਐਮਪੀ ਸਾਹਿਬ ਨੇ ਵੀ ਘੱਗਰ ਵਾਸਤੇ ਬਹੁਤ ਕੁਝ ਦਿੱਤਾ ਹੈ। ਪਰਮਾਤਮਾ ਦੀ ਮਿਹਰ ਨਾਲ ਦਿੱਤਾ ਬਹੁਤ ਕੁਝ ਹੈ, ਪਰ ਲੱਗਿਆ ਕਿਸੇ ਪਾਸੇ ਨਹੀਂ ਦਿਖਦਾ। ਜ਼ਿਮੀਂਦਾਰ ਭਰਾਵਾਂ ਦਾ ਕਹਿਣਾ ਹੈ ਜਿੰਨਾ ਪੈਸਾ ਘੱਗਰ ਲਈ ਆਇਆ ਹੈ, ਅੱਜ ਇਹ ਘੱਗਰ ਸਟੀਲ ਦਾ ਬਣਿਆ ਹੋਣਾ ਸੀ। ਜਿੰਨਾ ਪੈਸਾ ਘੱਗਰ ਵਾਸਤੇ ਲੀਡਰਾਂ ਨੇ ਐਮਪੀ ਐਮਐਲਏ ਕੋਟਿਆਂ ਦੇ ਵਿੱਚੋਂ ਜਿੰਨਾ ਵੀ ਅੱਜ ਤੋਂ ਪਹਿਲਾਂ ਆਉਂਦਾ ਰਿਹਾ, ਮੇਰੇ ਬੋਲਣ ਤੋਂ ਪਹਿਲਾਂ ਜਿੰਨਾ ਪੈਸਾ ਆਉਂਦਾ ਰਿਹਾ, ਜੇ ਉਹ ਪੈਸਾ ਘੱਗਰ ਤੇ ਲੱਗਿਆ ਹੁੰਦਾ ਤਾਂ ਜੇ ਘੱਗਰ ਸਟੀਲ ਦਾ ਹੁੰਦਾ ਤੇ ਕਿਸੇ ਜ਼ਿਮੀਂਦਾਰ ਦਾ ਭਰਾ ਦਾ ਖੂਨ ਦੇ ਹੰਝੂ ਵੀ ਨਾ ਰੋਂਦਾ ਤੇ ਉਹਦੀਆਂ ਫਸਲਾਂ ਵੀ ਨਾ ਖਰਾਬ ਹੁੰਦੀਆਂ। ਫਸਲਾਂ ਦੀ ਗੱਲ ਆ ਜਾਂਦੀ ਹੈ, ਦੇਖੋ ਅੱਜ ਫਸਲਾਂ ਪੱਕਣ ਨੂੰ ਇੱਕ ਮਹੀਨਾ ਇੱਕ ਡੇਢ ਰਹਿ ਗਿਆ ਸੀ। ਉਹ ਫਸਲਾਂ ਦੇ ਆਸਰੇ ਤੇ ਜ਼ਿਮੀਂਦਾਰ ਭਰਾ ਬੈਠੇ ਸੀਗੇ। ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਦੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਗੱਡੀ ਦੀਆਂ ਕਿਸ਼ਤਾਂ ਭਰਨੀਆਂ ਸੀ, ਕਿਸੇ ਨੇ ਕੁਛ ਤੇ ਕਿਸੇ ਨੇ ਕੁਛ, ਤੇ ਕਈਆਂ ਦੇ ਸਿਬਲ ਵੀ ਹੁਣ ਖਰਾਬ ਹੋਣਗੇ, ਕਿਉਂਕਿ ਜਦੋਂ ਟਾਈਮ ਤੇ ਪੈਸਾ ਨਾ ਮੋੜਿਆ ਜਾਵੇ ਬੈਂਕਾਂ ਦਾ ਤਾਂ ਗੱਲ ਇੱਥੇ ਕਿ ਸਿਬਲ ਵੀ ਖਰਾਬ ਹੁੰਦੇ ਨੇ। ਇੱਥੇ ਗੱਲ ਹੁਣ ਇਹ ਬਣਦੀ ਹੈ ਕਿ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੀ ਜਿੰਨਾ ਅੱਜ ਤੱਕ ਰੁਪਈਆ ਪਹਿਲਾਂ ਜਿਹੜੇ ਜਿਹੜੇ ਲੀਡਰ ਅਲਾਟ ਕਰਕੇ ਗਏ ਨੇ, ਉਹ ਲੱਗਿਆ ਕਿ ਨਹੀਂ ਲੱਗਿਆ, ਉਹਦੀ ਜਾਂਚ ਜ਼ਰੂਰ ਕਰਵਾ ਦਿਓ। ਹੁਣ ਵੇਖਦੇ ਆ ਕਦੋਂ ਜਾਂਚ ਹੁੰਦੀ ਹੈ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਕਰੋੜਾਂ ਰੁਪਈਆ ਆਂਦਾ ਜੀ, ਪਰ ਲੱਗਦਾ ਕੋਈ ਨਹੀਂ। ਕਦੇ ਘੱਗਰ ਦੀ ਸਫਾਈ ਨਹੀਂ ਹੋਈ, ਕਦੇ ਘੱਗਰ ਦਾ ਲਾਲੇ ਕੋਈ ਜਿਵੇਂ ਲਾਲੇ ਘੱਗਰ ਸਾਰਾ ਬੰਦ ਹੋਇਆ ਪਿਆ, ਹੁਣ ਸਾਰਾ ਮਿੱਟੀ ਨਾਲ ਅੱਟਿਆ ਪਿਆ, ਥੱਲੇ ਜਾ ਕੇ ਵਿਚਾਲੇ ਤੇ ਥੋੜਾ ਜਿਹਾ ਹੀ ਰਹਿ ਰਿਹਾ। ਕਦੇ ਅੱਜ ਤੱਕ ਇਹਦੀ ਸਫਾਈ ਨਹੀਂ ਹੋਈ ਹੈਗੀ। ਜਿੰਨਾ ਪੈਸਾ ਆਂਦਾ ਸਭ ਪ੍ਰਸ਼ਾਸਨ ਜਾਂ ਮੁਲਾਜ਼ਮ ਰਲ ਮਿਲ ਕੇ ਖਾ ਜਾਂਦੇ ਆ।
ਕਿ ਵੀ ਕਿੰਨਾ ਕੁ ਪੈਸਾ ਤੁਹਾਡੇ ਦੇਖਾ ਦੇਖੀ ਦੇ ਵਿੱਚ ਆਇਆ ਹੈ?
ਪਤਾ ਨਹੀਂ, ਸਾਨੂੰ ਤਾਂ ਪਤਾ, ਅਸੀਂ ਤਾਂ ਸੁਣਦੇ ਆ ਵੀ ਕਰੋੜਾਂ ਰੁਪਈਆ ਆਂਦਾ, ਇਸ ਸਾਲ ਆਂਦਾ ਇਹਦਾ ਕਰੋੜਾਂ ਰੁਪਈਆ ਸਫਾਈ ਵਾਸਤੇ, ਇਹਦੀ ਵਧੀਆ ਮੁਰੰਮਤ ਵਾਸਤੇ। ਕਦੇ ਅੱਜ ਤੱਕ ਪੈਸਾ ਲੱਗਿਆ ਦੇਖਿਆ ਨਹੀਂ।
ਇਸ ਘੱਗਰ ਤੇ?
ਹਾਂ ਜੀ, ਕਦੇ ਨਹੀਂ ਅੱਜ ਤੱਕ ਅਸੀਂ ਆਪਣੀ ਜ਼ਿੰਦਗੀ ਤੱਕ ਕਦੇ ਦੇਖਿਆ ਨਹੀਂ ਕਦੇ ਪੈਸਾ ਲਾਇਆ ਹੋਵੇ ਇੱਥੇ।
ਧੰਨਵਾਦ ਜੀ, ਧੰਨਵਾਦ। ਤੁਹਾਡਾ ਨਾਮ?
ਮੇਰਾ ਨਾਮ ਰਣਜੀਤ ਸਿੰਘ ਪੰਨੂ।
ਪੁੰਨੂ ਜੀ, ਕਿੰਨੇ ਕੁ ਦਿਨ ਤੋਂ ਇਹ ਪਾਣੀ ਚੜਿਆ ਔਰ ਜਿੱਦਾਂ ਦੇ ਇਹ ਘੱਗਰ ਆਪਾਂ ਦੇਖ ਹੀ ਰਹੇ ਹਾਂ ਕਿ ਵੀ ਘੱਗਰ ਦੇ ਨਾਲ ਜਿੰਨੀਆਂ ਵੀ ਜ਼ਮੀਨਾਂ ਨੇ ਤਕਰੀਬਨ ਤਕਰੀਬਨ ਮਾੜਾ ਮਾੜਾ ਦੋ ਚਾਰ ਇੰਚ ਹੀ ਦਿਖਦੀਆਂ ਪਈਆਂ ਨੇ, ਨਹੀਂ ਤਾਂ ਫਸਲਾਂ ਵੀ ਡੁੱਬਣ ਨੂੰ ਆ ਰਹੀਆਂ ਨੇ। ਕਿੰਨੇ ਕੁ ਦਿਨ ਤੋਂ ਪਾਣੀ ਚੜਿਆ, ਕੀ ਕਹਿਣਾ ਚਾਹੁੰਦੇ ਹੋ?
ਆਪਣੀ ਗੱਲ ਵੀਰ ਜੀ, ਇਹ ਤਾਂ ਐਵੇਂ ਆ, ਜਿੱਦਣ ਦਾ ਮੀਂਹ ਪੈਣ ਡਿਆ ਉਦੋਂ ਦਾ ਤੇ ਘੱਗਰ ਕਦੇ ਚੜ ਜਾਂਦਾ ਸੀ, ਕਦੇ ਉਤਰ ਜਾਂਦਾ ਸੀ।
ਜੀ।
ਹੁਣ ਚਾਰ ਪੰਜ ਫੁੱਟ ਹੋ ਗਏ, ਚਾਰ ਪੰਜ ਦਿਨ ਹੋ ਗਏ ਆ ਵੀ ਤੀਹ ਫੁੱਟ ਪਾਣੀ ਚ ਬਰਾਬਰ ਚੱਲਣ ਡਿਆ ਸੀ ਪਹਿਲਾਂ।
ਹੂੰ।
ਹੁਣ ਦੋ ਤਿੰਨ ਦਿਨਾਂ ਤੋਂ ਆਹ ਵੇਖ ਲਓ ਕਿੰਨੇ ਡੋਬੇ ਨੇ ਉਧਰ, ਸਾਰੀ ਇਹ ਪੈਲੀ ਸੀ ਮੇਰੀ ਪੰਜ ਕਿੱਲੇ, ਉਹ ਡੁੱਬ ਗਈ ਸਾਰੀ ਪਾਣੀ ਦੇ ਵਿੱਚ। ਤੇ ਪੰਜ ਫੁੱਟ ਪਾਣੀ ਕੱਲ੍ਹ ਦਾ ਚੜ ਗਿਆ, ਜ਼ਮੀਨਾਂ ਦੇ ਵਿੱਚ ਹੀ ਚੜ ਗਿਆ ਉਹ ਪੰਜ ਪੰਜ ਫੁੱਟ ਪਾਣੀ। ਤੇ ਹੁਣ ਵੀ ਵਧ ਹੀ ਰਿਹਾ, ਜਿਵੇਂ ਉਹ ਪਟਿਆਲੇ ਵਾਲੀ ਨਦੀ ਹੈ ਕਾਲੀ, ਉਹਦਾ ਪਾਣੀ ਸਾਰਾ ਗੰਦਾ ਮੰਦਾ ਵਿੱਚ ਹੀ ਆਈ ਜਾਂਦਾ। ਇਹਦੇ ਨਾਲ ਸਾਡੀਆਂ ਫਸਲਾਂ ਕੀ ਹੋਣੀਆਂ ਨੇ ਦੁਬਾਰਾ।
ਤੇ ਪ੍ਰਸ਼ਾਸਨ ਦੇ ਕੋਈ ਸੀਨੀਅਰ ਅਧਿਕਾਰੀ ਪਹੁੰਚੇ ਨੇ, ਕੋਈ ਇੱਥੇ ਆਏ ਸੀਗੇ, ਕੋਈ ਦੇਖਿਆ ਇਹਨਾਂ ਨੇ?
ਪ੍ਰਸ਼ਾਸਨ ਦਾ ਨਹੀਂ, ਪ੍ਰਸ਼ਾਸਨ ਦਾ ਕੋਈ ਵੀ ਨਹੀਂ ਆਇਆ ਇੱਥੇ ਵੇਖਣ ਵਾਸਤੇ। ਉਹਦੇ ਡੁੱਬਣ ਦੇ ਮਾਰੇ ਆਪ ਇੱਥੇ ਨਹੀਂ ਆਏ ਤੇ ਵੀ ਅਸੀਂ ਕੀ ਜਾਣਾ ਉੱਥੇ। ਕੋਈ ਆਇਆ ਹੀ ਨਹੀਂ ਹੈਗਾ, ਕੋਈ ਨਹੀਂ ਆਇਆ ਇੱਥੇ ਪੁੱਛ ਪੜਤਾਲ ਕਰਨ।
ਇਹ ਜਿੰਨਾ ਇਹ ਫਸਲਾਂ ਹੁਣ ਫਸਲਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਦੋ ਚਾਰ ਇੰਚ ਹੀ ਦਿਖਦੀਆਂ ਪਈਆਂ ਨੇ। ਇਹ ਕਿੰਨੇ ਕੁ ਦਿਨ 'ਚ ਇਹ ਪਾਣੀ ਅੱਜ ਕੱਲ੍ਹ 'ਚ ਚੜ੍ਹਿਆ ਜਾਂ ਪਹਿਲਾਂ ਚੜ੍ਹਿਆ ਪਾਣੀ ਇਹ?
ਇਹ ਦੋ ਤਿੰਨ ਦਿਨ ਹੋ ਗਏ ਆ ਪਾਣੀ ਚੱਲਦੇ ਨੂੰ ਇੰਨਾ ਹੀ, ਅੱਜ ਤਾਂ ਹੁਣ ਚੜਨ ਡਿਆ ਵਾ ਹੋਰ ਹੀ। ਮਤਲਬ ਇਹ ਵੀ ਹੁਣ ਜਿਹੜੀ ਨੰਗੀਆਂ ਇਹ ਵੀ ਨਹੀਂ ਹੋਣੀਆਂ ਜੀ ਫਸਲਾਂ, ਇਹ ਤਾਂ ਹੁਣ ਇਹਨੇ ਦਾਣਾ ਹੀ ਨਹੀਂ ਕੱਢਣਾ ਜੀ ਇਹਦੇ 'ਚ, ਨੁਕਸਾਨ ਹੀ।
ਅੱਛਾ, ਦਾਣਾ ਨਹੀਂ ਨਿਕਲਣਾ
ਹਾਂ ਜੀ, ਕੁਛ ਆ ਗੰਦਾ ਪਾਣੀ ਵੜ ਗਿਆ, ਵੇਖੋ ਜੀ ਕਾਲਾ ਪਾਣੀ ਆ ਰਿਹਾ ਵਿੱਚੋਂ ਜੀ, ਨਦੀ ਵਾਲਾ ਨਦੀ ਵਾਲਾ ਕਾਲਾ ਪਾਣੀ ਆਉਣ ਡਿਆ, ਇਹ ਚੱਲਣ ਡਿਆ, ਇਹਦੇ ਕਰਕੇ ਨਾ ਦਾਣਾ ਪੈਣਾ ਹੀ ਨਹੀਂ ਹੈਗਾ ਝੋਨੇ ਦੇ ਵਿੱਚ।
ਜੀ।
ਉਹ ਪੱਠੇ ਵੇਖ ਲਓ, ਉਹ ਵੀ ਖਰਾਬ ਹੋ ਗਏ ਸਾਰੇ।
ਤੇ ਜੇ ਗੱਲ ਕਰੀਏ ਘੱਗਰ ਦੀ ਡੂੰਘਾਈ ਕਿੰਨੀ ਕੁ ਹੈ ਇਸ ਟਾਈਮ ਜਿੱਥੇ ਆਪਾਂ ਖੜੇ ਹਾਂ?
ਇਹਦੀ ਤੀਹ ਫੁੱਟ ਹੈ, ਤੀਹ ਫੁੱਟ ਤੋਂ ਵੱਧ ਹੀ ਹੈ।
ਤੀਹ ਫੁੱਟ ਡੂੰਘਾਈ ਜਿਹੜੀ ਘੱਗਰ ਦੀ ਹੈ ਕਿ ਵੀ ਘੱਗਰ ਤੋਂ ਹੁਣ ਓਵਰ ਚੱਲ ਰਿਹਾ ਪਾਣੀ ਇਹ
ਹਾਂ ਜੀ, ਘੱਗਰ ਤੋਂ ਤੀਹ ਫੁੱਟ ਤੋਂ ਹੀ ਪੰਜ ਛੇ ਫੁੱਟ ਓਵਰ ਹੀ ਚੱਲ ਰਿਹਾ ਪਾਣੀ।
ਜੀ।
ਇੱਧਰ ਵੇਖੋ, ਇੱਧਰ ਨੂੰ ਵੀ ਹੁਣ ਜ਼ਿਆਦਾ ਡੋਬਾ ਲਾ ਰਿਹਾ, ਇੱਧਰ ਨਿਮਾਣ ਹੋਈ ਜਾਂਦੀ ਹੈ ਜਿੰਨੀ ਹੁੰਦੀ ਹੈ। ਆਹ ਵੇਖੋ, ਇੱਥੋਂ ਵੇਖਦਾ ਜੀ, ਉਹ ਪਾਣੀ ਖਿਲਾਰਤਾ ਜੀ, ਉਹ ਦੇਖੋ ਉੱਧਰ ਕਿੰਨਾ ਪਾਣੀ ਵੜਤਾ ਇਹਨੇ ਜਾ ਕੇ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਕਿ ਵੀ ਜਿਵੇਂ ਘੱਗਰ ਦੇ ਉੱਤੇ ਪੈਸਾ ਤਾਂ ਹਰੇਕ ਸਰਕਾਰਾਂ ਨੇ ਕਰੋੜਾਂ ਦੇ ਰੂਪ 'ਚ ਦਿੱਤਾ ਹੈ, ਤੇ ਜੇ ਦਿੱਤਾ ਹੋਇਆ ਪੈਸਾ ਜੇ ਲੱਗਿਆ ਹੁੰਦਾ ਤਾਂ ਅੱਜ ਇਹ ਜ਼ਿਮੀਂਦਾਰਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਨਜ਼ਰ ਨਾ ਆਉਂਦੀਆਂ।
ਹਾਂਜੀ ਹਾਂਜੀ।
ਤੇ ਇੱਕ ਵਿਅਕਤੀ ਦਾ ਤਾਂ ਇੱਕ ਕਿਸਾਨ ਭਰਾ ਦਾ ਕਹਿਣਾ ਹੈ ਕਿ ਵੀ ਜਿੰਨਾ ਰੁਪਈਆ ਘੱਗਰ ਵਾਸਤੇ ਆਇਆ ਹੈ, ਜੇ ਉਹ ਰੁਪਈਆ ਲੱਗਿਆ ਹੁੰਦਾ ਤਾਂ ਘੱਗਰ ਅੱਜ ਸਟੀਲ ਦਾ ਹੁੰਦਾ ਤੇ ਫਸਲਾਂ ਦਾ ਨੁਕਸਾਨ ਵੀ ਨਾ ਹੁੰਦਾ। ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਨੁਕਸਾਨ ਤਾਂ ਦੇਖੋ ਜੀ ਬਹੁਤ ਜ਼ਿਆਦਾ ਹੈ। ਇੱਕ ਤਾਂ ਘੱਗਰ ਦਾ ਨੁਕਸਾਨ, ਇੱਕ ਉੱਪਰੋਂ ਘਰਾਂ ਦਾ ਵੀ ਨੁਕਸਾਨ ਹੋ ਰਿਹਾ। ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ, ਪੰਦਰਾਂ ਦਿਨ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ ਜੀ।
ਜੀ।
ਦੂਸਰੀ ਗੱਲ ਇਹ ਹੈ ਕਿ ਜੇ ਕਿਤੇ ਘੱਗਰ ਦੀ ਸਾਰ ਕਿਸੇ ਨੇ ਵੀ ਲਈ ਹੁੰਦੀ, ਜਿੰਨੀਆਂ ਵੀ ਸਰਕਾਰਾਂ ਲੰਘੀਆਂ, ਤੇ ਅੱਜ ਜ਼ਿਮੀਂਦਾਰ ਨੂੰ ਇਹ ਮਾਰ ਨਾ ਪੈਂਦੀ।
ਜੀ, ਨਾ ਪਏ
ਜ਼ਿਮੀਂਦਾਰ ਤਾਂ ਅੱਗੇ ਹੀ ਪਹਿਲਾਂ ਹੀ ਬਹੁਤ ਜ਼ਿਆਦਾ ਕਰਜ਼ੇ ਦੀ ਮਾਰ 'ਚ ਹਰੇਕ ਤਰ੍ਹਾਂ ਖੁਦਕੁਸ਼ੀਆਂ ਕਰਨ ਲਈ ਡੁੱਬਿਆ ਪਿਆ, ਪਰ ਜਿਹੜੀ ਇਹ ਮਾਰ ਹੈ ਘੱਗਰ ਦੀ, ਫਸਲਾਂ ਬਿਲਕੁਲ ਪੱਕ ਕੇ ਤਿਆਰ ਹੋਈਆਂ। ਤੁਸੀਂ ਦੇਖੋ ਸਾਹਮਣੇ ਪੰਦਰਾਂ ਸੌ ਨੌ ਜੀਰੀ ਜਿਹੜੀ ਕਿ ਸਿਰਫ ਹਫ਼ਤੇ ਤੱਕ ਤਿਆਰ ਸੀ ਜੀ, ਤੇ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਸਾਰੀ ਫਸਲ ਬਰਬਾਦ ਹੋ ਰਹੀ, ਪਾਣੀ ਦਾ ਫੋਨ ਵੀ ਤੇਜ਼ੀ ਨਾਲ ਵੱਧ ਰਿਹਾ ਜੀ।
ਜੀ। ਜੀ ਤਿਆਰ ਸੀ ਜੀ।
ਤੇ ਇਹ ਕੋਈ ਐਡੀ ਕੋਈ ਵੱਡੀ ਗੱਲ ਵੀ ਨਹੀਂ ਹੈਗੀ।
ਤੇ ਇੱਥੇ ਕੋਈ
ਇੱਕ ਸੌ ਸੱਠ ਕੁ ਕਿਲੋਮੀਟਰ ਦੀ ਲੰਬਾਈ ਹੈ ਸਾਰੀ ਘੱਗਰ ਦੀ, ਜਿੱਥੇ ਡੇਰਾ ਬਸੀ ਤੋਂ ਲੈ ਕੇ ਜਿੱਥੋਂ ਤੱਕ ਆਪਣਾ ਜਾਂਦਾ ਜੀ ਘੱਗਰ, ਇੱਕ ਸੌ ਸੱਠ ਕਿਲੋਮੀਟਰ ਦੀ ਕੋਈ ਲੰਬਾਈ ਐਡੀ ਸਰਕਾਰਾਂ ਵਾਸਤੇ ਕੋਈ ਐਡੀ ਵੱਡੀ ਗੱਲ ਹੈ ਨਹੀਂ।
ਕਿ ਵੀ ਇਹ
ਜੇ ਬੰਨ ਵੀ ਬੰਨਿਆ ਜਾਵੇ ਤਾਂ ਵੀ ਕੋਈ ਐਡੀ ਵੱਡੀ ਗੱਲ ਹੈ ਨਹੀਂ ਜੀ। ਇਹੀ ਦੋ ਤਿੰਨ ਚੀਜ਼ਾਂ ਜਿਹੜੀਆਂ ਛੋਟੀਆਂ ਛੋਟੀਆਂ ਜੇ ਕਰ ਦੇਣ, ਜਾਂ ਸਰਕਾਰ ਸਾਨੂੰ ਹੀ ਮਨਜ਼ੂਰੀ ਦੇ ਦੇਵੇ ਜਿਹੜੀ ਘੱਗਰ ਦੇ ਵਿੱਚੋਂ ਪੁੱਟ ਕੇ ਮਿੱਟੀ ਜਿਹੜੀ ਹੈ ਉਹਨੂੰ ਅਸੀਂ ਆਪੇ ਹੀ ਸਾਈਡਾਂ 'ਤੇ ਲਾ ਦਈਏ, ਮਨਜ਼ੂਰੀ ਵੀ ਨਹੀਂ ਮਿਲਦੀ ਹੈਗੀ ਅਤੇ ਨੁਕਸਾਨ ਵੀ ਸਾਨੂੰ ਝੱਲਣਾ ਪੈਂਦਾ ਜੀ। ਬਸ ਆਹ ਦੋ ਤਿੰਨ ਦਿਨ ਨੇ, ਪ੍ਰਸ਼ਾਸਨ ਵੀ ਆਏਗਾ, ਸਾਰੇ ਆਉਣਗੇ ਜੀ ਲੋਕ। ਇਸ ਤੋਂ ਬਾਅਦ ਇੱਕ ਸਾਲ ਕੋਈ ਅਧਿਕਾਰੀ, ਹਾਂਜੀ ਅਧਿਕਾ ਅਧਿਕਾਰੀ ਤਾਂ ਆਉਂਦੇ ਨੇ ਜੀ, ਪਰ ਅਧਿਕਾਰੀ ਹੁਣ ਕੀ ਕਰਨਗੇ ਜਦੋਂ ਇਹ ਹਾਲਾਤ ਹੀ ਨਹੀਂ ਕੁਝ ਕੰਮ ਕਰਨ ਵਾਲੇ ਹੈਗੇ।
ਤੇ ਹੁਣ ਤੱਕ ਕੋਈ ਆਏ ਨੇ ਅਧਿਕਾਰੀ ਆਇਆ ਕੋਈ ਸੀਨੀਅਰ ਅਧਿਕਾਰੀ ਇੱਥੇ ਗੇੜਾ ਮਾਰਨ ਆਏ ਨੇ?
ਅਧਿਕਾਰੀ ਤਾਂ ਜਾਂ ਬਾਅਦ 'ਚ ਆਉਣ, ਜਦੋਂ ਹੁਣ ਪਾਣੀ ਉਤਰਨਾ ਜੀ ਉਦੋਂ ਦੇਖਿਆ ਜਾਏ। ਇਹ ਗੁਰਦਿਆਲਪੁਰਾ ਬੀੜ ਹੈ ਜੀ, ਇੱਥੋਂ ਦੋ ਕੁ ਕਿਲੋਮੀਟਰ ਦੂਰ ਹੈ ਜੀ। ਜੇ ਉਹ ਬੀੜ ਦੇ ਜਿਹੜੇ ਦਰਖਤ ਨੇ ਉਹ ਕੱਟ ਕੇ ਪਿੱਛੇ ਕੀਤੇ ਜਾਣ, ਜਿਹੜੀ ਡਾਪ ਲੱਗਦੀ ਘੱਗਰ ਦੀ, ਉਹਦੇ ਨਾਲ ਨੁਕਸਾਨ ਸਾਨੂੰ ਬਹੁਤ ਜ਼ਿਆਦਾ ਹੁੰਦਾ ਜੀ।
ਕਿਉਂਕਿ ਡਾਪ ਦੀ ਗੱਲ ਸਰਪੰਚ ਸਾਹਿਬ ਪਹਿਲਾਂ ਵੀ ਹੋਈ ਸੀਗੀ, ਇਹ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਕਿਉਂ ਨਹੀਂ ਫਿਰ ਇਹ ਗੱਲਾਂ ਕਾਰਵਾਈ ਉਹਨਾਂ ਤੇ ਪੂਰ ਚੜ੍ਹਦੀਆਂ?
ਜਦੋਂ ਅਸੀਂ ਵਾਰ-ਵਾਰ ਕਹਿੰਦੇ ਹਾਂ, ਬਸ ਇਹ ਕਹਿੰਦੇ ਨੇ ਵੀ ਪਾਣੀ ਉਤਰਦਾ ਉਸ ਤੋਂ ਬਾਅਦ ਕਰਾਂਗੇ ਜੀ ਕਰਾਂਗੇ, ਉਸ ਤੋਂ ਬਾਅਦ ਫਿਰ ਇਹੀ ਕੁਛ ਹੋ ਜਾਂਦਾ ਜਦੋਂ।
ਕਿਉਂਕਿ ਪਿਛਲੇ ਸਾਲ ਵੀ ਜਦੋਂ, ਪਿਛਲੇ ਵਾਰੀ ਵੀ ਜਦੋਂ ਆਹ ਫਲੱਡ ਰੂਪ ਜਾਂ ਘੱਗਰ ਚੜ੍ਹਿਆ ਸੀਗਾ ਤਾਂ ਉਦੋਂ ਵੀ ਇਹੀ ਗੱਲਾਂ ਹੋਈਆਂ ਸੀਗੀਆਂ ਡਾਪ ਦੀਆਂ ਕਿ ਵੀ ਜੋ ਜੋ ਤੁਸੀਂ ਨੇ ਕਿਹਾ, ਪਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਅਫਸਰ ਸਭ ਕੁਝ ਜਾਣਦੇ ਹੋਏ ਵੀ?
ਹਾਂਜੀ ਹਾਂਜੀ ਅਫਸਰ ਬਸ ਇਹ ਕਹਿਣਾ ਹੀ ਹੁੰਦਾ ਇੱਕ ਵਾਰੀ ਆ ਕੇ, ਜਦੋਂ ਹੁਣ ਅੱਜ ਸਾਰੇ ਆਉਣਗੇ ਜੀ, ਜਦੋਂ ਪਾਣੀ ਉਤਰ ਗਿਆ ਉਸ ਤੋਂ ਬਾਅਦ ਕਿਸੇ ਨੇ ਜ਼ਿਮੀਂਦਾਰ ਦੀ ਸਾਰ ਨਹੀਂ ਲੈਣੀ ਜੀ। ਜ਼ਿਮੀਂਦਾਰ ਨੂੰ ਆਪ ਹੀ ਆਪਣੀ ਜ਼ਮੀਨਾਂ ਪੱਧਰ ਕਰਨੀਆਂ ਪੈਣੀਆਂ, ਅੱਗੇ ਕਣਕ ਵਾਸਤੇ ਤਿਆਰੀ ਕਰਨੀ ਹੈ ਜੀ, ਉਹਨੂੰ ਕਿੱਥੋਂ ਪੈਸਾ ਲੈ ਕੇ ਆਏਗਾ ਜੀ, ਅੱਗੇ ਬਹੁਤ ਜ਼ਿਆਦੀਆਂ ਮਾਰਾਂ ਨੇ ਜ਼ਿਮੀਂਦਾਰ ਨੂੰ ਤਾਂ ਜੀ। ਜਿਹੜਾ ਹੁਣ ਘਰਾਂ ਦਾ ਨੁਕਸਾਨ ਹੋ ਰਿਹਾ ਜੀ, ਉਹ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਲੈਂਟਰ ਵੀ ਲੋਕਾਂ ਦੇ ਚੋਰੇ ਨੇ ਜੀ। ਇੱਕ ਬਾਰਿਸ਼ ਦਾ ਨੁਕਸਾਨ, ਇੱਕ ਪਾਣੀ ਦਾ ਨੁਕਸਾਨ, ਇਹ ਸਹਿਮੇ ਪਏ ਨੇ ਜੀ ਲੋਕ।
ਇਹ ਘੱਗਰ ਦੇ ਜਿਹੜੀ ਨੇੜੇ ਨੇੜੇ ਜ਼ਮੀਨਾਂ ਨੇ, ਕਿੰਨੀ ਕੁ ਜ਼ਮੀਨਾਂ ਤੱਕ ਇਹ ਘੱਗਰ ਦੇ ਪਾਣੀ ਦੀ ਹੁਣ ਮਾਰ ਹੋ ਚੁੱਕੀ ਹੈ ਇਹ?
ਇਹ ਸੌ ਏਕੜ ਦਾ ਸਾਡੇ ਰਤਨੇੜੀ ਦਾ ਰਕਬਾ ਜੀ, ਜਿਹੜਾ ਵੀ ਸੌ ਏਕੜ ਦੇ ਲਗਭਗ ਜਿਹੜਾ ਡੁੱਬ ਚੁੱਕਿਆ ਜੀ।
ਕਿ ਵੀ ਜਿੱਥੇ ਆਪਾਂ ਖੜੇ ਆ ਘੱਗਰ ਦੇ ਨਾਲ ਸੌ ਕਿੱਲਿਆਂ ਤੱਕ ਹੈ ਕਿ ਵੀ ਜਿਹੜਾ ਪਾਣੀ ਮਾਰ ਕਰ ਚੁੱਕਿਆ ਹੈ,
ਹਾਂਜੀ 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 ਕਰ ਚੁੱਕਿਆ। ਬਾਕੀ ਜਿਹੜਾ ਡੁੱਬਿਆ ਨਹੀਂ ਉਹ ਵੱਧ ਵੀ ਹੋ ਸਕਦਾ ਜੀ ਇਸ ਤੋਂ, ਜਿਹੜਾ ਮਤਲਬ ਝੋਨਾ ਵੱਡਾ ਹੋਣ ਕਰਕੇ ਡੁੱਬਿਆ ਨਹੀਂ। ਨੁਕਸਾਨ ਤਾਂ ਇੱਕ ਵਾਰੀ ਗੋਭ ਦੇ ਵਿੱਚ ਪਾਣੀ ਪੈ ਗਿਆ ਜੀ ਝੋਨੇ ਦੀ, ਉਹਦਾ ਝੋਨਾ ਖਤਮ ਹੈ ਜੀ। ਉਹਦੇ ਵਿੱਚ ਨਹੀਂ ਨਹੀਂ ਗੋਭ ਉੱਪਰ ਜਿਹੜਾ ਮਤਲਬ ਜਿੱਥੋਂ ਦਾਣਾ ਕੱਢਣਾ ਜੀ, ਹਾਂਜੀ ਹਾਂ, ਉਹ ਚਿੱਟੀ ਬੱਲੀ ਨਿਕਲਣੀ, ਹੁਣ ਝੋਨੇ ਨੇ ਨਿਸਰਨਾ, ਦਾਣਾ ਨਹੀਂ ਲੈਣਾ ਜੀ, ਨੁਕਸਾਨ ਹੀ ਹੈ ਜੀ।
ਕਿ ਵੀ ਉਹਦੀ ਜੜ ਦੇ ਵਿੱਚ ਜੇ ਪਾਣੀ ਲੱਗ ਗਿਆ, ਜਿੱਥੋਂ ਦਾਣਾ ਨਿਸਰਦਾ ਜੀ। ਜੀ,
ਅਸੀਂ ਤਾਂ ਹੁਣ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਸਾਨੂੰ ਸਰਕਾਰਾਂ ਦੀ ਲੋੜ ਨਹੀਂ, ਜੇ ਪਰਮਾਤਮਾ ਹੀ ਸਾਥ ਦੇਵੇ ਵੀ ਪਾਣੀ ਨਾ ਆਵੇ ਜੀ, ਇਹੀ ਜ਼ਿਮੀਂਦਾਰ ਆਪਣੀਆਂ ਫਸਲਾਂ ਵੱਢ ਕੇ ਤੇ ਆਪਣਾ ਗੁਜ਼ਾਰਾ ਕਰ ਸਕਣ ਜੀ। ਅੱਗੇ ਹਰੇਕ ਨੂੰ ਹੁੰਦਾ ਵੀ ਫਸਲ ਆਏਗੀ ਵੀ ਆਪਣਾ ਕੋਈ ਵਿਆਹ ਸ਼ਾਦੀ ਦਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਇਹ ਇਹਦੇ ਤੋਂ ਹੀ ਰੋਜੀ ਰੋਟੀ ਟੁੱਟੀ ਹੁੰਦੀ।
ਕਿ ਵੀ ਹਾਂ ਸਾਰੇ ਕੰਮ ਕਿ ਵੀ ਆਸਾਂ ਸੀਗੀਆਂ ਕਿ ਵੀ ਬਹੁਤ ਹੁਣ ਆਸਾਂ ਵੀ ਰੱਖੀਆਂ ਰਖਾਈਆਂ ਹੀ ਰਹਿ ਗਈਆਂ।
ਹਾਂਜੀ ਹਾਂ ਹਾਂਜੀ ਹਾਂ, ਵੀ ਜਿਹੜੀ ਰੋਜੀ ਰੋਟੀ ਜ਼ਿਮੀਂਦਾਰ ਦੀ ਤਾਂ ਸਿਰਫ ਇਹਦੇ 'ਤੇ ਹੀ ਹੈ ਨਿਰਭਰ ਜੀ। ਮਜ਼ਦੂਰ ਨੇ ਵੀ ਜ਼ਿਮੀਂਦਾਰ ਨਾਲ ਸਭ ਨੇ ਇਹੀ ਰੋਜੀ ਰੋਟੀ ਹੈ ਜੀ। ਜੇ ਖਾਣਾ ਦਾਣਾ ਪਾਣੀ ਸਭ ਇੱਥੋਂ ਹੀ ਚੱਲਣਾ ਜੀ।
ਕੀ ਮੰਗ ਕਰਦੇ ਆ ਕਿ ਵੀ ਅੱਗੇ ਤੋਂ ਜੇ ਹੁਣ ਪਾਣੀ ਸੁੱਕਦਾ ਹੈ ਤਾਂ ਕਿਵੇਂ ਦੇਖਦੇ?
ਮੰਗ ਤਾਂ ਸਾਡੀ ਸ਼ੁਰੂ ਤੋਂ ਹੀ ਇਹੀ ਹੈ ਜੀ ਵੀ ਇਹਦੀ ਸਫਾਈ ਕਰਾ ਕੇ ਘੱਗਰ ਦੀ ਜੀ, ਵੀ ਇਹਦੇ ਬੰਨ ਬੰਨੇ ਜਾਣ ਤੇ ਜਿਹੜਾ ਨੁਕਸਾਨ ਨਾ ਹੋਵੇ, ਜਿਹੜਾ ਪਿੱਛੇ ਹੋ ਗਿਆ ਜੀ ਉਹ ਅੱਗੇ ਨਾ ਹੋਵੇ ਜੀ। ਹੁਣ ਇਸ ਤੋਂ ਵੀ ਅੱਗੇ ਸਰਕਾਰਾਂ ਇਹ ਕੰਮ ਕਰ ਦੇਣ ਤੇ ਉਸ ਤੋਂ ਵੱਡਾ ਹੋਰ ਕੀ ਹੋ ਸਕਦਾ ਜੀ, ਵੀ ਅੱਗੇ ਤੋਂ ਹੀ ਸ਼ੁਰੂ ਕਰ ਦੇਣ ਜੀ। ਇਹ ਤਾਂ ਹੁਣ ਮਾਰ ਪੈ ਹੀ ਰਹੀ ਹੈ ਜੀ।
ਧੰਨਵਾਦ ਜੀ।
ਠੀਕ।
ਇਸ ਤੋਂ ਪਹਿਲਾਂ का पानी कब आया था?
दो हज़ार तेईस में।
तब की कोई नुकसान भी हुआ था?
ਵਾਧੂ।
ਬਹੁਤ ਨੁਕਸਾਨ ਹੋਇਆ।
क्या नुकसान हुआ?
ਮਰੀ ਬੱਕਰੀਆਂ, ਮੱਝਾਂ, ਪਸ਼ੂ ਸਾਰੇ ਮਰ ਗਏ ਲੋਕਾਂ ਦੇ।
खेती मर गई सारी।
जब दो हज़ार तेईस में आया था।
दो हज़ार तेईस में।
ਇੱਕ ਸਾਲ ਹੀ ਲੰਘਿਆ।
ਕਿਵੇਂ ਦੇਖਦੇ ਹੋ ਜੀ, ਕਿਵੇਂ ਕਿ ਵੀ ਹਰ ਵਾਰੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾਂਦੇ ਨੇ, ਐਮਪੀ ਬਣਦੇ ਨੇ ਜਾਂ ਐਮਐਲਏ ਬਣਦੇ ਨੇ, ਹਰ ਲੀਡਰ ਇਹੀ ਗੱਲ ਆ ਕਹਿੰਦੇ ਕਿ ਵੀ ਘੱਗਰ ਵਾਸਤੇ ਅਸੀਂ ਇਹ ਕਰਾਂਗੇ, ਜ਼ਿਮੀਂਦਾਰ ਭਰਾਵਾਂ ਦੀਆਂ ਫਸਲਾਂ ਨਾ ਮਰਨ। ਕਿਵੇਂ ਦੇਖਦੇ ਹੋ ਜਾਂ ਕੀ ਉਹਨਾਂ ਦਾ ਲੱਗਿਆ ਹੋਇਆ ਰੁਪਈਆ ਕਿਸੇ ਪਾਸੇ ਨਜ਼ਰ ਆਉਂਦਾ ਹੈ? ਦੱਸੋ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੈਸਾ ਬਹੁਤ ਆਇਆ ਹੈ। ਪੈਸਾ ਬਹੁਤ ਆਉਂਦਾ ਵੀ ਰਿਹਾ ਕਦੋਂ ਜਿੰਨ ਕਦੋਂ ਦੇ ਬਣਦੇ ਆ ਰਹੇ ਨੇ, ਪਰ ਕਿਸੇ ਨੇ ਲਾਇਆ ਹੀ ਨਹੀਂ। ਜੇ ਲਾਇਆ ਹੁੰਦਾ ਤਾਂ ਅੱਜ ਇਹ ਸਟੀਲ ਦਾ ਬਣਿਆ ਹੁੰਦਾ। ਆਹ ਕੰਮ ਨਾ ਵੇਖਣ ਨੂੰ ਬਣ ਹੁੰਦੇ ਅੱਜ ਜਿਹੜਾ ਆਹ ਨੁਕਸਾਨ ਹੋਣ ਦਿਆ। ਸਭ ਆਪਣੀਆਂ ਰੋਟੀਆਂ ਸੇਕਣ ਵਾਲੇ ਨੇ, ਕੋਈ ਕਿਸੇ ਦਾ ਕੋਈ ਹਮਦਰਦੀ ਨਹੀਂ ਇੱਥੇ। ਸਭ ਬਸ ਆਪਣਾ ਹੀ ਵੇਖਣਾ ਕਿਸੇ ਨੇ, ਕਿਸੇ ਦਾ ਨਹੀਂ।
ਤੇ ਜਿਵੇਂ ਹੁਣ ਇਹ ਘੱਗਰ ਦਾ ਪਾਣੀ ਆਸੇ-ਪਾਸੇ ਆਪਾਂ ਦੇਖ ਰਹੇ ਹਾਂ, ਕਿੰਨਾ ਕੁ ਰਕਬਾ ਹੋ ਸਕਦਾ ਹੈ ਕਿ ਵੀ ਜਿੰਨੇ ਹੁਣ ਇਸ ਟਾਈਮ ਇਹਨੂੰ ਫਸਲਾਂ ਹੁਣੇ ਬਚੀਆਂ ਨੇ ਕਿ ਫਸਲਾਂ ਹੀ ਖਤਮ ਹੋ ਗਈਆਂ ਨੇ?
ਨਹੀਂ, ਦੇਖੋ ਜੀ, ਫਸਲਾਂ ਹੁਣ ਇੱਕ ਨਾ ਤਿਆਰ ਹੋ ਗਈਆਂ ਨੇ। ਇਹਨਾਂ ਦੇ ਵਿੱਚੋਂ ਬੱਲੀ ਜਿਹੜੀ ਆ ਨਿਕਲ ਨਿਕਲੀ ਆ, ਕਈਆਂ ਦੇ ਨਿਕਲਣ ਵਾਲੀ, ਉਹ ਗੋਹ ਵਿੱਚ ਪਾਣੀ ਪੈ ਗਿਆ, ਉਹ ਤਾਂ ਖਤਮ ਨੇ। ਉਹਦੇ ਵਿੱਚ ਕੋਈ ਬਚਾਅ ਨਹੀਂ ਹੈਗਾ। ਬਚਾਅ ਉਦੋਂ ਹੁੰਦਾ ਜਿਵੇਂ ਤੇਈ ਚ ਆ ਗਿਆ ਸੀ, ਪਹਿਲਾਂ ਆ ਗਿਆ ਸੀ, ਉਦੋਂ ਉਹਦੇ ਚ ਬਚਾਅ ਇਸ ਕਰਕੇ ਸੀ ਵੀ ਉਹ ਦੁਬਾਰਾ ਲੱਗ ਗਏ ਸੀ, ਦੁਬਾਰਾ ਲੱਗ ਗਏ। ਹੁਣ ਇਹਦੇ 'ਚ ਕੋਈ ਬਜਾਏ ਤਾਂ ਮੂੰਹ ਆਈ ਆ ਹੁਣ।
ਕਿ ਵੀ ਨੁਕਸਾਨ ਬਹੁਤ ਹੋਇਆ।
ਨੁਕਸਾਨ ਬਹੁਤ ਜ਼ਿਆਦਾ ਹੈ। ਇਸ ਤੋਂ ਘੱਟ ਤੋਂ ਘੱਟ ਵੀ ਪਿੱਛੋਂ ਸਪਰੇੜੀ, ਛੰਨਾ, ਸਮਾਨਪੁਰ, ਰਤਨੇੜੀ, ਅੱਗੇ ਮਰੋੜੀ ਹੈ, ਨਨੇੜਾ ਹੈ, ਮਰਦੈੜੀ ਹੈ, ਹਰਚੰਦਪੁਰਾ ਹੈ, ਅ, ਰਸੌਲੀ ਹੈ।
ਕਿ ਵੀ ਜਿਹੜੇ ਪਿੰਡਾਂ ਦਾ ਤੁਸੀਂ ਨਾਮ ਲੈ ਰਹੇ ਹੋ, ਇਹ ਪਿੰਡਾਂ ਦੇ ਵਿੱਚ
ਹਾਂਜੀ, ਬਾਦਸ਼ਾਹਪੁਰ, ਹਾਂਜੀ ਹਾਂਜੀ, ਸਾਰੇ ਹੀ ਅ, ਬ- ਖਤਮ ਨੇ ਜੀ ਇਹ।
ਫਸਲਾਂ ਖਤਮ ਨੇ ਇਹਨਾਂ ਪਿੰਡਾਂ ਜਿੰਨੇ ਤੁਸੀਂ ਗਿਣਾਏ ਨੇ?
ਹਾਂ ਹਾਂਜੀ ਹਾਂਜੀ, ਫ- ਫਸਲਾਂ ਖਤਮ ਨੇ ਜੀ, ਸ਼ਤਰਾਣੇ ਤੱਕ ਫਸਲਾਂ ਖਤਮ ਨੇ ਜੀ।
ਸੌ ਸੌ ਡੇਢ ਸੌ ਡੇਢ ਸੌ ਏਕੜ ਖਤਮ ਹੀ ਖਤਮ ਹੈ ਜੀ ਉਹਨਾਂ 'ਚ, ਹਰ ਇੱਕ ਪਿੰਡ ਦੇ ਵਿੱਚ ਜਿੰਨੀਆਂ ਘੱਗਰ ਦੇ ਲਾਗੇ ਲਾਗੇ ਲੱਗਦੀ ਸਾਰੇ ਖਤਮ ਹੀ ਖਤਮ ਨੇ ਜੀ।
ਹਾਂਜੀ ਹਾਂਜੀ।
ਓਕੇ, ਦੇਖ ਸਕਦੇ ਹੋ ਇਸ ਟਾਈਮ ਅਸੀਂ ਰਤਨੇੜੀ ਪੁਲ ਦੇ ਘੱਗਰ ਦੇ ਉੱਤੇ ਖੜੇ ਹਾਂ। ਦੂਰ ਦੂਰ ਤੱਕ ਜਿਹੜੀਆਂ ਫਸਲਾਂ ਨੇ, ਕਿਸਾਨ ਭਰਾਵਾਂ ਦਾ ਕਹਿਣਾ ਹੈ ਕਿ ਵੀ ਸੌ ਸੌ ਕਿੱਲਿਆਂ ਤੱਕ ਇਸ ਟਾਈਮ ਪਾਣੀ ਲੱਗ ਚੁੱਕਿਆ ਹੈ। ਤੇ ਜੇ ਦੂਜੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਦੂਰ ਦੂਰ ਤੱਕ ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਖੜਾ ਹੈ। ਓਕੇ, ਦੇਖ ਸਕਦੇ ਹੋ ਜਿਵੇਂ ਜਿਵੇਂ ਹੁਣ ਘੱਗਰ ਦਾ ਪਾਣੀ ਚੜ੍ਹ ਰਿਹਾ ਹੈ ਤੇ ਘੱਗਰ ਦੀ ਇੱਥੇ ਭਰਾਵਾਂ ਨਾਲ ਗੱਲ ਕੀਤੀ ਹੈ, ਪਿੰਡ ਵਾਸੀਆਂ ਨਾਲ ਗੱਲ ਕੀਤੀ ਕਿ ਘੱਗਰ ਦੀ ਜਿਹੜੀ ਡੂੰਘਾਈ ਹੈ ਤੀਹ ਫੁੱਟ ਦੀ ਡੂੰਘਾਈ ਹੈ। ਤੀਹ ਫੁੱਟ ਦੀ ਡੂੰਘਾਈ ਤੋਂ ਜੇ ਗੱਲ ਕੀਤੀ ਜਾਵੇ, ਘੱਗਰ ਇਸ ਟਾਈਮ ਪੂਰੇ ਉਫਾਨ ਤੇ ਹੈ ਤੇ ਪੂਰੀ ਤੇਜ਼ੀ ਨਾਲ ਚੱਲਦਾ ਪਿਆ ਹੈ। ਤੇ ਇੱਥੇ ਇੱਕ ਨਾਲ ਲੱਗਦੀ ਇੱਕ ਨਦੀ ਹੈ, ਘਿਉਰੇ ਵਾਲੀ ਨਦੀ ਹੈ, ਘਿਉਰੇ ਵਾਲੀ ਨਦੀ ਦਾ ਜਿਹੜਾ ਪਾਣੀ ਗੰਦਾ ਹੈ, ਗੰਦਾ ਪਾਣੀ ਘੱਗਰ ਦੇ ਨਾਲ ਰਲਿਆ ਹੋਇਆ ਪਾਣੀ ਖੇਤਾਂ ਦੇ ਵਿੱਚ ਚਲਾ ਗਿਆ। ਤੇ ਜ਼ਿਮੀਂਦਾਰ ਭਰਾਵਾਂ ਦਾ ਕਹਿਣਾ ਹੈ ਕਿਉਂਕਿ ਹੁਣ ਇੱਥੇ ਜਿੱਥੇ ਜਿੱਥੇ ਤੱਕ ਹੁਣ ਇਹ ਘੱਗਰ ਦਾ ਪਾਣੀ ਲੱਗ ਗਿਆ, ਕਾਲਾ ਪਾਣੀ ਲੱਗ ਗਿਆ ਫਸਲਾਂ ਨੂੰ, ਇੱਥੇ ਹੁਣ ਦਾਣਾ ਤੇ ਦਾਣਾ ਵੀ ਨਹੀਂ ਫੁੱਟਣਾ ਹੈਗਾ, ਕਿਉਂਕਿ ਹੁਣ ਇਹ ਜਿਹੜਾ ਨੁਕਸਾਨ ਹੋਇਆ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਤੇ ਪ੍ਰਸ਼ਾਸਨ ਨੂੰ ਚਾਹੀਦਾ ਸੀ ਸਮਾਂ ਰਹਿੰਦੇ ਪਹਿਲਾਂ ਇਸ ਵੱਲ ਗੌਰ ਕਰਦੀ ਤਾਂ ਬਹੁਤ ਵਧੀਆ ਸੀ, ਕਿਉਂਕਿ ਹੁਣ ਜੇ ਨੇੜੇ ਤੇੜੇ ਦੂਰ ਦੂਰ ਤੱਕ ਦੇਖਿਆ ਜਾਵੇ ਤਾਂ ਪਾਣੀ ਹੀ ਪਾਣੀ ਹੈ। ਫਸਲਾਂ ਤਾਂ ਦੂਰ ਦੂਰ ਤੱਕ ਬਹੁਤ ਘੱਟ ਦਿਖ ਰਹੀਆਂ ਨੇ, ਦੇਖ ਸਕਦੇ ਹੋ ਫਸਲਾਂ ਦੇ ਬਸ ਦੋ ਦੋ ਚਾਰ ਚਾਰ ਇੰਚ ਸਿਰਫ ਦਿਖ ਰਹੀਆਂ ਨੇ। ਤੇ ਇੱਧਰ ਜੇ ਡੰਗਰਾਂ ਦੇ ਪੱਠਿਆਂ ਦੀ ਗੱਲ ਕੀਤੀ ਜਾਏ ਤਾਂ ਡੰਗਰਾਂ ਦੇ ਪੱਠੇ ਵੀ ਡੁੱਬੇ ਪਏ ਨੇ, ਡੁੱਬੇ ਕੀ ਪਏ ਨੇ, ਬਸ ਥੋੜ੍ਹੇ ਥੋੜ੍ਹੇ ਦਿਖਦੇ ਪਏ ਨੇ, ਨਹੀਂ ਤਾਂ ਸਾਰਿਆਂ ਪਾਸੇ ਪਾਣੀ ਹੀ ਪਾਣੀ ਦਿਖ ਰਿਹਾ, ਜਿੰਨੀਆਂ ਵੀ ਘੱਗਰ ਦੇ ਨਾਲ ਫਸਲਾਂ ਨੇ। ਤੇ ਇੱਕ ਪਾਸੇ ਦਿਖਾਇਆ, ਦੂਜੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ।